मेरी मॉम पूछ रही हैं कि तुम काम क्या करते हो?
ਪਾਰਟ ਟਾਈਮ ਜੌਬ ਕਰਨੇ ਆ ਜੀ, ਤੁਹਾਡੇ ਵਰਗਿਆਂ ਦੀਆਂ ਟੰਗਾਂ ਚੱਕ ਕੇ ਮੋਢੇ ਉੱਤੇ ਰੱਖ ਕੇ ਗਲੇ 'ਚ ਗੁੱਲਾ ਠਾਹ ਕਰਨੇ ਆ।
मैं PREGNANT हूँ, देख सकते हो। तो भाई, मैं ना एक चीज सोच
मैं तुम्हारी मम्मी के साथ नहीं रहना चाहती, तो उसमें गलत क्या है? आज के ਟਾਈਮ में
ਕਹਿੰਦੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਸੋਨੂ ਦੇ ਨੇਮ ਕਦੋਂ ਬਣਾਓਗੇ, ਕਦੋਂ ਬਣਾਓਗੇ? ਆ ਬਣਾਤਾ ਟੈਟੂ ਇਹਨਾਂ ਦੇ।
ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗ।
I'm sorry, but ਨਾਮ ਸੁਣਨ ਚ ਬਹੁਤ ਭੈੜਾ ਲੱਗਦਾ। ਤੇ ਅਸੀਂ ਹੁਣ ਜਾ ਰਹੇ
ਸੂਤਰਾਂ ਦੇ ਹਵਾਲੇ 'ਚ ਇੱਕ ਖਬਰ ਆਉਣ ਲੱਗੀ ਹੈ। ਇੱਕ ਛੋਟੀ ਜਿਹੀ ਨੰਨ੍ਹੀ ਮੁੰਨੀ ਬੱਚੀ ਨੇ ਇੱਕ ਪੱਦ ਮਾਰਿਆ ਹੈ, ਪੱਦ ਮਾਰਿਆ, ਪਤਾ ਨਹੀਂ ਫੂਸੀ ਮਾਰੀ ਹੈ, ਇਹ ਹਲੇ ਤੱਕ ਕਨਫਰਮ ਨਹੀਂ ਹੋਇਆ। ਆਓ ਤੁਸੀਂ ਵੀ ਵੇਖੋ। ਓਹੋ, ਭੈਣ ਦੀ ਲੂੜੀ, 35 ਲੱਖ ਦੀ ਇੰਨੀ ਗੰਦੀ ਮੁਸ਼ਕ। ਟੱਟੀ ਵਾਲੀ ਮੋਰੀ ਚੋਂ ਨਿਕਲੇ ਆ ਬਾਹਰ ਤੇ ਹੁਣ ਵੜਨੇ ਆ ਮੰਮਿਆਂ ਨੂੰ।
जिस राह पे तुम चल रहे हो बेटा, एक दिन बुरी तरह फंसोगे।
ਬਾਪੂ ਜੀ, ਤੁਸੀਂ ਵੀ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਯਾਰ। ਬਾਪੂ, ਅਸੀਂ ਤੇ ਇਹਨਾਂ ਦੇ ਮੰਮੇ ਫੜ ਕੇ ਦੁੱਧ ਪੀਣ ਨੂੰ ਫਿਰਨੇ ਆ। ਬਾਪੂ, ਮੈਂ ਸਿੱਧੀਆਂ ਰਾਹਾਂ ਤੇ ਤੁਰ ਪਿਆ। ਆਜੋ ਤੁਸੀਂ ਵੀ ਇਹਦਾ ਦੁੱਧ ਪੀ ਲਓ। ਜੇਕਰ ਕਿਸੇ ਵੀ ਬੰਦੇ ਨੂੰ ਦੁੱਧ ਚਾਹੀਦਾ ਹੈ ਤਾਂ ਇਹਦੇ ਨਾਲ ਕੰਟੈਕਟ ਕਰੋ, ਸੋਸ਼ਲ ਮੀਡੀਆ ਤੇ ਨਹੀਂ, ਕ੍ਰੋਮ ਤੇ।
अभी मैं गाली नहीं दे सकता।
नहीं, गाली नहीं देना।
फैमिली देखती है, वरना मैं
ਬਿਲਕੁਲ ਸਹੀ ਗੱਲ ਮੇਰਾ ਵੀਰ, ਇਹੋ ਜਿਹੀ ਗੱਲ ਮੇਰੇ ਨਾਲ ਵੀ ਹੋਈ ਪਈ ਹੈ, ਨਹੀਂ ਤੇ ਮੈਂ ਇਹਨਾਂ ਦੀ ਬੁੰਡ ਤੇ ਮਾਰਨੇ ਸੀ ਛਿੱਤਰ ਤੇ ਕਰਨੇ ਸੀ ਕੋਡਾ, ਤੇ ਬਿੱਟੂ ਇਹਦੀਆਂ ਟੰਗਾਂ ਫੜ ਇਹਦੀ ਬੁੰਡ ਤੇ ਮਾਰਨਾ ਛਿੱਤਰ।
मेरी मॉम पूछ रही हैं कि तुम काम क्या करते हो?
ਆਂਟੀ ਜੀ, ਇਹ ਜਿਹੜੀ ਤੁਹਾਡੇ ਨਾਲ ਖਲੋਤੀ ਹੈ ਨਾ, ਇਹੋ ਜਿਹੀਆਂ ਨੂੰ ਪਸਮਾ ਕੇ ਉਹਨਾਂ ਦਾ ਦੁੱਧ ਕੱਢਣਾ ਮੈਂ। ਇਹਨਾਂ ਦਾ ਦੁੱਧ ਮੈਂ ਪੂਰੇ ਪੰਜਾਬ ਨੂੰ ਵੰਡਾਂਗਾ, ਅਮੁੱਲ ਨੂੰ ਵੀ ਪਿੱਛੇ ਛੱਡ ਦਾਂਗਾ। ਇਹਦਾ ਮਤਲਬ ਹੈ ਇਹਦਾ ਦੁੱਧ ਵੀ ਮੈਂ ਕੱਢੂੰਗਾ। ਯੈਸ, ਸਿਲੈਕਟ ਹੋ ਗਿਆ ਮੈਂ ਤੇ ਯਾਰੋ। ਆਪਣੇ ਸ਼ੋਅ ਦੇ ਵਿੱਚ ਇੱਕ ਹੋਰ ਨਵਾਂ ਗੈਸਟ ਆ ਚੁੱਕਿਆ ਹੈ, ਮਿਲੋ ਤੁਸੀਂ ਵੀ।
सीट पर, उसी सीट पर। ये टीवी वाले भाई, ए सफेद कपड़ा, ओ।
ਹਾਂ ਬਈ ਬੋਲ, ਕੀ ਦਿੱਕਤ ਹੋ ਗਈ ਸ਼ੋਅ ਦੇ ਵਿੱਚ?
इस ओर कर दो कैमरा, कैमरा इस ओर कर दो तुम।
ਅੱਛਾ, ਇਹਨਾਂ ਉੱਤੇ, ਠੀਕ ਹੈ, ਠੀਕ ਹੈ, ਇਹਨਾਂ ਦੀ ਵੀ ਕੁੱਤੇ ਖਾਣੀ ਕਰਨੇ ਆ। 2 ਮਿੰਟ ਰੁਕ ਜਾਓ ਜੀ। ਆਪਣੇ ਫਾਇਦੇ ਲਈ ਸੱਜਣਾਂ ਨਾਲ ਕੀਤੀ ਨੀ ਗਦਾਰੀ, ਘੋੜੀ ਬਣਾ ਕੇ ਬੈੱਡ ਤੇ ਚਾੜ੍ਹੀ।
ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਠਰਕੀ ਸ਼ਿਕਾਰੀ। ਹਾਲੇ ਅੱਗੇ ਵੀ ਬਹੁਤ ਹੀ ਜ਼ਿਆਦਾ ਕੁੱਤੇ ਖਾਣੀ ਹੋਣ ਵਾਲੀ ਹੈ, ਇਸ ਕਰਕੇ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਕੇ ਜਾਇਓ।
मैं तुम्हारी मम्मी के साथ नहीं रहना चाहती तो उसमें
नहीं, ਕੀ हो गया है जी? क्यों नहीं रहना चाहती हो? रात को तो तुम अच्छी तरह पूरा लेती हो, फिर भी क्यों हमारे पास क्यों नहीं रहती हो? हमारी मम्मी से परेशान क्यों रहती हो?
गलत क्या है? आज के टाइम में हर लड़की अपने हस्बैंड्स के साथ रहना पसंद करती है।
ਉਹ ਸਹਿਜ ਭਾਬੀ, ਆਪਾਂ ਦੋਵੇਂ ਇਕੱਠੇ ਰਹਿ ਜਾਂਗੇ, ਕੋਈ ਗੱਲ ਨਹੀਂ। ਵੀਰ ਜੀ ਅਗਰ ਮਾਤਾ ਜੀ ਨਾਲ ਰਹਿਣਾ ਚਾਹੁੰਦੇ ਨੇ, ਰਹਿਣ, ਕੋਈ ਦਿੱਕਤ ਨਹੀਂ ਜੀ ਆਪਣੇ ਕੋਲ, ਤੇ ਆਪਾਂ ਤੇ ਖੁਸ਼ ਰਵਾਂਗੇ।
मेडिसिन चल रही है, उन्हें कभी भी किसी भी वक्त हमारी ज़रूरत पड़ जाती है।
ਇੰਨੇ ਗੰਦੇ ਲੱਛਣ ਤੇ ਉਹ ਮੰਗਣ ਵਾਲੀ ਵੀ ਨਹੀਂ ਕਰਦੀ ਜਿੰਨੇ ਭੈਣ ਚੋਦ ਇਹ ਦੋਵੇਂ ਚਵਲ ਕੀਤੀ ਜਾਂਦੇ ਨੇ। ਯਾਰ, ਪੰਜਾਬ ਦੀ ਸ਼ਾਨ ਬਾਨ ਆਨ ਬਾਨ ਸਾਰੀ ਗਵਾ ਕੇ ਰੱਖਤੀ ਇਹਨਾਂ ਨੇ। ਕੰਜਰ ਨੰਬਰ 1। ਨਾਲੇ ਜਿਹੜੇ ਆਪਣੇ ਪੁਰਾਣੇ ਗੈਸਟ ਆਏ ਸਨ ਅਮਿਤ ਸ਼ਾਹ ਜੀ, ਉਹ ਆਪਣੇ ਵਾਸਤੇ ਕੁਝ ਦੋ ਲਫ਼ਜ਼ ਕਹਿਣਾ ਚਾਹੁੰਦੇ ਨੇ ਸਾਰੇ ਪੰਜਾਬੀਆਂ ਵਾਸਤੇ, ਗੌਰ ਨਾਲ ਸੁਣਿਓ।
हजारों हजारों सिख भाइयों बहनों को कत्ल कर दिया और वो 3325 व्यक्ति जिनकी हत्या हो गई थी, जिनको जान गंवानी
ਮੈਂ ਤੇ ਆਈਡਲ ਵੀ ਇਸ ਬੰਦੇ ਨੂੰ ਮੰਨਣ ਲੱਗ ਗਿਆ ਯਾਰ, ਜਿੱਥੋਂ ਤੱਕ ਇਹਦੀਆਂ ਗੱਲਾਂ ਨੇ ਨਾ ਮਿੱਠੀਆਂ ਮਿੱਠੀਆਂ, ਇੰਨੀਆਂ ਮਿੱਠੀਆਂ ਗੱਲਾਂ ਮੈਂ ਸੁਣ ਸੁਣ ਕੇ ਵੀ ਕਦੇ ਨਹੀਂ ਸੁਣ ਪਾਣੀਆਂ।
अभी मैं गाली नहीं दे सकता।
नहीं, गाली नहीं देना।
फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखें ये बड़े हुए।
ਕਹਿੰਦੇ ਸੋਨੂ ਕੌਰ ਨੇ ਆਪਣੇ ਹੱਥ ਦੇ ਉੱਤੇ ਐਡਾ ਲੰਬਾ ਲਿਖਵਾ ਲਿਆ, ਲੰਬਾ ਲੰਬਾ ਜਿਹਾ ਨਾਮ ਆਪਣੇ ਹੋਣ ਵਾਲੇ ਹਸਬੈਂਡ ਦਾ।
ਲੋ ਜੀ, ਨੇਮ ਟੈਟੂ ਹੋ ਗਿਆ ਕੰਪਲੀਟ ਤੇ ਕੁਆਲਿਟੀ ਚੈੱਕ ਕਰੋ ਬਈ, ਕੁਆਲਿਟੀ ਪੂਰੀ।
ਉਹ ਦਗੜ ਦੱਲਿਆ, ਲੰਨ ਦੀ ਕੁਆਲਿਟੀ ਦਿੱਤੀ ਹੈ। ਉਹ ਭੈਣ ਦੇ ਲੋੜਿਆ, ਕਾਲੇ ਹੱਥ ਤੇ ਕਾਲਾ ਹੀ ਟੈਟੂ ਵਿਖੇਗਾ, ਹੋਰ ਕੀ ਨੀਲਾ ਵਿਖੇਗਾ? ਹਰਾਮ ਦੇ ਦਗੜ ਦੱਲਿਓ।
ਅੱਜ ਫਾਈਨਲੀ ਦੀਪ ਦਾ ਨੇਮ ਲਿਖ ਹੀ ਦਿੱਤਾ ਬਾਈ। ਬਹੁਤ ਟਾਈਮ ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਸੋਨੂ ਦੇ ਨੇਮ ਕਦੋਂ ਬਣਾਓਗੇ, ਕਦੋਂ ਬਣਾਓਗੇ। ਆਪਣਾ
ਸੋਨੂ ਦੇ ਨੇਮ ਨਹੀਂ, ਐਲ ਬਣਾਉਣਾ ਸੀ। ਐਲ ਤੋਂ ਤੁਸੀਂ ਯਾਰ ਸਮਝ ਹੀ ਗਏ ਹੋਗੇ, ਜਿਹੜੇ ਵੀ ਬੰਦੇ ਸਮਝਦਾਰ ਨੇ। ਜਿਹੜੇ ਬੰਦੇ ਫੁੱਦੂ ਨੇ, ਉਹ ਜਾ ਕੇ ਬੁੰਡ ਮਰਾਓ। ਯਾਰ ਵੇਖੋ, ਸਮਝਣ ਵਾਲੇ ਨੂੰ ਇਸ਼ਾਰਾ ਕਾਫੀ ਹੁੰਦਾ ਹੈ। ਇਹੋ ਜਿਹੇ ਕੂਸੇ ਗਨਮਰਿਆਂ ਨੂੰ ਯਾਰ ਨਾ ਵੇਖਿਆ ਕਰੋ ਯਾਰ, ਸਾਡੇ ਵਰਗੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਬਣਾਤਾ ਟੈਟੂ ਇਹਨਾਂ ਦੇ।
ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗ ਰਿਹਾ।
ਹਾਂ।
ਤੇ ਬਾਕੀ ਵੀਰੇ ਦਾ ਕੰਮ।
ਆ ਜਿਹੜੇ ਭੈਣ ਦੇ ਲੋੜੇ ਗਨਮਰੇ ਬੈਠੇ ਹੋਣਗੇ ਨਾ ਕਮੈਂਟ ਕਰਨ ਵਾਲੇ, ਹਰਾਮ ਦੇ ਦਗੜ ਦੱਲੇ, ਇਹ ਸਭ ਤੋਂ ਵੱਡੇ ਗਾਂਡੂ ਨੇ। ਹਰਾਮ ਦਿਓ, ਜੇਕਰ ਤੁਸੀਂ ਕਮੈਂਟ ਕਰਨਾ ਹੈ ਤੇ ਇਸ ਨੂੰ ਗਾਲਾਂ ਵਾਲਾ ਕਮੈਂਟ ਕਰੋ।
ਰੱਖੋ, ਸੋਹਣੀ ਲੱਗਦੀ ਹੈ।
ਅੱਛਾ ਕਿ ਲਾ ਲੈਂਦੇ।
ਬਾਕੀ ਜੇ ਕੰਮ ਵਧੀਆ ਲੱਗਦਾ ਤਾਂ ਫੋਲੋ ਜ਼ਰੂਰ ਕਰ ਲਿਆ ਕਰੋ ਬਈ ਤੇ ਆਪਣੇ।
ਕਹਿੰਦੇ ਨੇ ਮਿੱਤਰੋ, ਦੁਨੀਆ ਦੇ ਕਮਲੇ ਘੱਟ ਹੋ ਚੁੱਕੇ ਨੇ, ਪਰ ਇਹ ਕਮਲੇ ਜ਼ਿਆਦਾ ਲੱਗਦੇ ਨੇ, ਕਿਉਂਕਿ 50 ਰੁਪਏ ਦੇ ਟੈਟੂ ਦੇ ਪਿੱਛੇ 10,000 ਦੀ ਪ੍ਰਮੋਸ਼ਨ ਕਰਤੀ ਅਗਲੇ ਬੰਦੇ ਦੀ। ਅਗਲੇ ਦੇ ਤਾਂ ਫਾਇਦਾ ਵੀ ਹੋਇਆ ਤੇ ਫੋਲੋਵਰ ਵੀ ਵਧੇ ਤੇ ਇਹਨਾਂ ਦੀ ਬੁੰਡ ਮਾਰ ਲਈ ਉੱਥੇ ਰੱਖ ਕੇ ਗੜਿਚ ਗੁਲਾਠਾਂ।
मुझे क्रेडिट नहीं चाहिए,
ਚਲੋ ਮੋਦੀ ਜੀ, ਇੱਕ ਸ਼ਾਇਰੀ ਹੋ ਜਾਏ। ਡੱਬੇ ਉੱਤੇ ਡੱਬਾ, ਡੱਬੇ ਉੱਤੇ ਕੁੱਲਾ, ਅਰਮਾਨ ਮਲਿਕ ਦੀਆਂ ਵਹੁਟੀਆਂ ਨੂੰ ਫੜ ਫੜ ਕੇ ਦੇਨੇ ਆ ਲੂਲਾ। ਹੁਣ ਹੋਏਗੀ ਅਸਲੀ ਕੁੱਤੇ ਖਾਣੀ ਸਟਾਰਟ।
अरे, PREGNANT कैसे है, हमें कैसे पता चलेगा?
ਇੱਕ ਖੀਰਾ ਲਓ ਤੇ ਉਹਦੇ ਉੱਤੇ ਤੇਲ ਲਾਓ ਸਾਂਢੇ ਦਾ ਤੇ ਉਸ ਨੂੰ ਗੁੜਕ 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 ਕਰ।
मुझे बुरा लग रहा तेरे लिए। चीकू के पापा, प्लीज बोलो मत, please, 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 please.
ਚੰਨ ਵੀ ਤੇ ਭੈਣ ਦੇ ਲੋੜੇ ਚੀਕੂ ਦੇ ਪਾਪਾ ਨਹੀਂ ਚਾੜੇ ਐ। ਉਹ ਭੈਣ ਦਾ ਲੋੜਾ ਅਕਸਰ ਕੋਂਡਮ ਲਾ ਲੈਂਦਾ ਆਪਣੇ ਗਾਂਧੀ ਦੇ ਤੇ ਉਸ ਦਾ ਕੁਝ ਵਿਗੜ ਚੱਲਿਆ ਸੀ।
आप कहाँ थे ज्ञानी बाबा?
मेरी कसम।
अरे, कहाँ चले गए? मैंने कहा आपको बहुत जरूरी बात बतानी है, तो कह रहे मैं आ रहा हूँ, 5 मिनट में बता दियो। क्या हुआ?
ਨਹੀਂ, ਉਹ ਭੈਣ ਚੋ ਖੋਲ ਖੋਲ ਕੇ ਵੇਖੇਗਾ ਕਿ ਕਿੱਥੋਂ PREGNANT ਹੋਈ ਹੈ, ਕਿੱਥੋਂ ਨਹੀਂ। ਉਹ ਭੈਣ ਦਾ ਲੋੜਾ ਡਾਕਟਰ ਲੱਗਿਆ ਤੁਹਾਡੇ ਵਾਸਤੇ? ਉਹ ਹਰਾਮ ਦੇ, ਕੋਈ ਚੱਜ ਦੇ ਕੰਮ ਕਰੋ ਵਲੋਗਾਂ ਦੇ ਵਿੱਚ। ਇਹ ਕੀ ਭੈਣ ਚੋ ਗਸਤੀ ਪੁਣਾ ਵਿਖਾਈ ਜਾਂਦੀ ਏ?
ਨਹੀਂ, ਉਹ ਕਹਿੰਦੇ ਕਿ ਕੰਨ ਫੜ ਕੇ ਗਲਤੀਆਂ ਮੰਨੋ ਤੁਸੀਂ, ਮੈਂ ਨਹੀਂ, ਮੈਂ ਆਪ।
ਉਹ ਬਾਸੀ ਸਾਹਿਬ, ਕੰਨ ਫੜ ਕੇ ਜਾਂ ਲੰਨ ਫੜ ਕੇ, ਤੁਸੀਂ ਵੀ ਯਾਰ ਕਿਹੜੀਆਂ ਗੱਲਾਂ 'ਚ ਪੈ ਜਾਂਦੇ ਜੇ? ਤੂੰ ਵੀ ਬੁੰਡ ਮਰਾ ਜਾ ਕੇ।
गाइस, मैं PREGNANT हूँ, देख सकते हो। तो भाई, मैं ना एक चीज सोच रही हूँ, एक काम करते हैं, देख मैं PREGNANT हूँ।
ਇੱਕ ਸਾਲ ਦਾ ਪੂਰਾ ਕੰਟੈਂਟ ਆ ਗਿਆ ਇਹਨਾਂ ਚਵਲਾਂ ਦਾ। ਨਾਲੇ ਭੈਣ ਚੋ ਹਲੇ ਬੱਚਾ ਦੁਨੀਆ ਦੇ ਵਿੱਚ ਨਹੀਂ ਆਇਆ ਤੇ ਪਹਿਲਾਂ ਹੀ ਭੈਣ ਦੀ ਲੂੜੀ ਕਹਿੰਦੀ ਹੈ ਪ੍ਰੈਂਕ ਕਰੀਏ। ਉਹ ਵੇਖਨੇ ਆ ਕੀ ਸੋਚਦੀ ਹੈ ਪ੍ਰੈਂਕ ਕਰਨ ਬਾਰੇ।
तो और ना अब एक काम करते हैं, सबके साथ ना प्रैंक करते हैं। तू बाहर जाएगी और बोलेगी कि तू PREGNANT है। नहीं, मैं नहीं, प्लीज प्लीज प्लीज, नहीं नहीं।
तुम्हारे जैसे लोग इस देश के लिए श्राप है। पहले सपने दिखा।
ਅਗਰ ਅਰਮਾਨ ਮਲਿਕ ਨੂੰ ਪਤਾ ਚੱਲੇਗਾ ਮੈਂ ਤੇ ਇਹਨੂੰ ਕ੍ਰਿਤਿਕਾ ਨਾਲ ਸੱਬਲ ਫੇਰਿਆ ਸੀ, ਇਹ ਕਿੱਦਾਂ PREGNANT ਹੋ ਗਈ? ਉਹ ਭੈਣ ਚੋ ਇਹ ਤੇ ਹੋਰ ਕਿਸੇ ਜਵਾਕ ਚੁੱਕੀ ਫਿਰਦੀ ਏ। ਇਦਾਂ ਦੀ ਅਗਰ ਮਿਸ ਅੰਡਰਸਟੈਂਡਿੰਗ ਹੋ ਗਈ ਤੇ ਤੁਹਾਨੂੰ ਦੋਵਾਂ ਨੂੰ ਭੈਣ ਦੀਆਂ ਲੋੜੀਆਂ ਨੂੰ ਗੁੱਲਾ ਫਿਰੇਗਾ ਅਰਮਾਨ ਮਲਿਕ ਰੱਖ ਕੇ ਇੱਕ ਦਿਨ।
ਉਂਗਲਾਂ ਲੈ ਕੇ ਮਜ਼ੇ ਲਿਆ ਕਰਾਂਗੀ, ਵੇਖੀਂ।
ਮੈਂ ਕਿਸੇ ਦਿਨ ਤੇਰੀ ਉਂਗਲ ਨੂੰ ਮਿਰਚਾਂ ਲਾ ਦੇਣੀਆਂ, ਵੇਖ।
ਉਹ ਨਾ ਮੇਰਾ ਵੀਰ, ਏਦਾਂ ਨਾ ਕਰੀਂ ਯਾਰ, ਮਿਰਚਾਂ ਕਿਉਂ ਲਾਣੀਆਂ ਨੇ ਫਿਰ ਯਾਰ? ਤੂੰ ਹੀ ਚੱਟ ਚੱਟ ਕੇ ਸਾਫ਼ ਕਰਦਾ ਫਿਰੇਗਾ। ਬੇਸ਼ੱਕ ਯਾਰ ਵਲੋਗਰਾਂ ਦੇ ਘਰੇ ਕੁਛ ਵੀ ਹੋਇਆ ਹੋਏ, ਭੈਣ ਦੇ ਲੋੜੇ ਸੱਤ ਅੱਠ ਵਲੋਗ ਤੇ ਉਂਝ ਹੀ ਬਣ ਜਾਂਦੇ ਨੇ। ਇਹ ਵੇਖੋ, ਇੱਕ ਹੋਰ ਵਲੋਗ ਚਾੜਦਾ ਇਹਨੇ।
हल्का सा डाउट हो रहा है, क्या मैं PREGNANT हूँ?
ਇਸ ਦਾ ਮਤਲਬ ਹੈ ਅਰਮਾਨ ਮਲਿਕ ਨੇ ਗੁੱਲਾ ਨਹੀਂ ਫੇਰਿਆ। ਚੈੱਕ ਕਰੋ ਜਲਦੀ ਜਾ ਕੇ।
रोंगटे खड़े हुए हैं। Oh my God, oh my God.
ਉਹ ਹਾਲੇ ਤੇ ਚੈੱਕ ਹੀ ਕੀਤਾ ਸੀ, ਕਿਤੇ ਬੱਚਾ ਤੇ ਬਾਹਰ ਨਹੀਂ ਆ ਗਿਆ।
मुझे यकीन नहीं हो रहा।
ਇੰਨੀ ਐਕਟਿੰਗ ਤੇ ਭੈਣ ਚੋ ਹਾਲੀਵੁੱਡ ਦੀਆਂ ਫਿਲਮਾਂ 'ਚ ਵੇਖਣ ਨੂੰ ਮਿਲਦੀ, ਜਿੰਨੀ ਐਕਟਿੰਗ ਭੈਣ ਦੇ ਲੋੜੇ ਵਲੋਗਾਂ ਦੇ ਵਿੱਚ ਚਾੜ ਦਿੰਦੇ ਨੇ। ਉਹ ਭੈਣ ਚੋਦੋ ਕਿਸੇ ਚੰਗੇ ਕੰਮਾਂ ਦੇ ਵਿੱਚ ਪਾਓ ਤੇ ਇਹ ਭੈਣ ਚੋ PREGNANT ਵਲੋਗਾਂ ਨੂੰ ਕੱਢੋ।
बात तो सही है, <laughs> दौड़ना तो पड़ता है।
मैं PREGNANT हूँ। हैं? हाँ, मासी बनने वाली है फिर से।
ਯਾਰ ਅਰਮਾਨ ਮਲਿਕ ਦਾ ਵੀ ਵਧੀਆ ਕੰਮ ਹੈ। ਕਦੋਂ ਇੱਧਰੋਂ ਗੁੱਲਾ ਕੱਢੇਗਾ, ਇੱਧਰ ਫਸਾ ਦੇਗਾ, ਕਦੋਂ ਇੱਧਰੋਂ ਕੱਢੇਗਾ, ਇੱਧਰ। ਹੁਣ ਮਾਸੀ ਤੇ ਵੀ ਨਾ ਫਸਾ ਦੇ ਕਦੇ। ਯਾਰ ਅੱਜ ਦੀ ਵੀਡੀਓ ਕਹਿੰਦੇ, ਵੀਡੀਓ ਚੰਗੀ ਲੱਗੇ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਟੇਕ ਕੇਅਰ, ਬਾਏ ਬਾਏ, ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਲੱਖ ਦੀ ਲਾਨਤ ਤੇਰੇ ਮੂੰਹ ਤੇ।